ਦੋਸਤੋ ਅੱਜ ਇੱਥੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ ਆਂ ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ 30 ਨੌਜਵਾਨ ਨੇ ਇਸ ਸਮੇਂ ਜਿਹੜਾ ਇਹਨਾਂ ਤੇ ਇੱਕ ਝੂਠਾ ਜੋ ਮੁਕਦਮਾ ਪਾਇਆ ਹੋਇਆ 307 ਦਾ ਅਜਨਾਲਾ ਪੁਲਿਸ ਸਟੇਸ਼ਨ ਇਨਸੀਡੈਂਟ ਉਸ ਦੇ ਅਧੀਨ ਇੱਥੇ ਹਿਰਾਸਤ ਵਿੱਚ ਨੇ ਤੇ ਜਿਹੜੇ ਸਾਰੇ ਸਿੰਘ ਨੇ ਉਹ ਚੜ੍ਹਦੀ ਕਲਾ ਵਿੱਚ ਤੇ ਮੈਂ ਜੋ ਕੌਮ ਨੂੰ ਇਹ ਗੱਲ ਦੱਸੀ ਚਾਹਾਂਗਾ ਕਿ ਹੁਣ ਇਹਨਾਂ ਨੂੰ ਇੱਥੇ ਪੌਣੇ 2 ਸਾਲ ਹੋ ਚੁੱਕੇ ਨੇ ਤੇ ਹੁਣ ਜੋ ਸਰਕਾਰ ਦੀ ਵਿਧੀਗੀ ਤੋਂ ਤੰਗ ਆ ਕਰਕੇ ਅਸੀਂ ਹੁਣ ਜੋ ਮਾਨਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕਰਨ ਲੱਗੇ ਆ ਇਹ ਸਾਨੂੰ ਇਨਸਾਫ ਹੈ ਉਮੀਦ ਹੈ ਵੀ ਉੱਥੋਂ ਇਨਸਾਫ ਮਿਲੇ ਬਾਕੀ ਜਿਹੜੇ ਸਾਰੇ ਸਿੰਘ ਚੜਦੀ ਕਲਾ 'ਚ ਇਨੀਆਂ ਕੁ ਮੇਰੀਆਂ ਬੇਨਤੀਆਂ ਨੇ ਦੋਸਤੋ ਅੱਜ ਇੱਥੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ ਆ ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ 30 ਨੌਜਵਾਨ ਨੇ ਇਸ ਸਮੇਂ ਜਿਹੜਾ ਇਹਨਾਂ ਤੇ ਇੱਕ ਝੂਠਾ ਜੋ ਮੁਕੱਦਮਾ ਪਾਇਆ ਹੋਇਆ 307 ਦਾ ਅਜਨਾਲਾ ਪੁਲਿਸ ਸਟੇਸ਼ਨ ਇਨਸੀਡੈਂਟ ਉਸ ਦੇ ਅਦੀਨ ਇੱਥੇ ਹਿਰਾਸਤ ਵਿੱਚ ਨੇ ਤੇ ਜਿਹੜੇ ਸਾਰੇ ਸਿੰਘ ਨੇ ਉਹ ਚੜ੍ਹਦੀ ਕਲਾ ਵਿੱਚ ਤੇ ਮੈਂ ਜੋ ਕੌਮ ਨੂੰ ਇਹ ਗੱਲ ਦੱਸਣੀ ਚਾਹਾਂਗਾ ਕਿ ਹੁਣ ਇਹਨਾਂ ਨੂੰ ਇੱਥੇ ਪੌਣੇ 2 ਸਾਲ ਹੋ ਚੁੱਕੇ ਨੇ ਤੇ ਹੁਣ ਜੋ ਸਰਕਾਰ ਦੀ ਵਦੀਕੀ ਤੋਂ ਤੰਗ ਆ ਕਰਕੇ ਅਸੀਂ ਹੁਣ ਜੋ ਮਾਨਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕਰ ਲੱਗੇ ਆ ਇਹ ਸਾਨੂੰ ਇਨਸਾਫ ਹੈ ਉਮੀਦ ਹੈ ਵੀ ਉੱਥੋਂ ਇਨਸਾਫ ਮਿਲੇ ਬਾਕੀ ਜਿਹੜੇ ਸਾਰੇ ਸਿੰਘ ਚੜਦੀ ਕਲਾ 'ਚ ਇਨੀਆਂ ਕੁ ਮੇਰੀਆਂ ਬੇਨਤੀਆਂ ਨੇ ਦੋਸਤੋ ਅੱਜ ਇੱਥੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ ਆ ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ 30 ਨੌਜਵਾਨ ਨੇ ਇਸ ਸਮੇਂ ਜਿਹੜਾ ਇਹਨਾਂ ਤੇ ਇੱਕ ਝੂਠਾ ਜੋ ਮੁਕਦਮਾ ਪਾਇਆ ਹੋਇਆ 307 ਦਾ ਅਜਨਾਲਾ ਪੁਲਿਸ ਸਟੇਸ਼ਨ ਇਨਸੀਡੈਂਟ ਉਸ ਦੇ ਅਧੀਨ ਇੱਥੇ ਹਿਰਾਸਤ ਵਿੱਚ ਨੇ ਤੇ ਜਿਹੜੇ ਸਾਰੇ ਸਿੰਘ ਨੇ ਉਹ ਚੜ੍ਹਦੀ ਕਲਾ ਵਿੱਚ ਤੇ ਮੈਂ ਜੋ ਕੌਮ ਨੂੰ ਇਹ ਗੱਲ ਦੱਸਣੀ ਚਾਹਾਂਗਾ ਕਿ ਹੁਣ ਇਹਨਾਂ ਨੂੰ ਇੱਥੇ ਪੌਣੇ 2 ਸਾਲ ਹੋ ਚੁੱਕੇ ਨੇ ਤੇ ਹੁਣ ਜੋ ਸਰਕਾਰ ਦੀ ਵਦੀਕੀ ਤੋਂ ਤੰਗ ਆ ਕਰਕੇ ਅਸੀਂ ਹੁਣ ਜੋ ਮਾਨਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕਰ ਲੱਗੇ ਆ ਇਹ ਸਾਨੂੰ ਇਨਸਾਫ ਹੈ ਉਮੀਦ ਹੈ ਵੀ ਉੱਥੋਂ ਇਨਸਾਫ ਮਿਲੇ ਬਾਕੀ ਜਿਹੜੇ ਸਾਰੇ ਸਿੰਘ ਚੜਦੀ ਕਲਾ 'ਚ ਇਨੀਆਂ ਕੁ ਮੇਰੀਆਂ ਬੇਨਤੀਆਂ ਨੇ ਦੋਸਤੋ ਅੱਜ ਇੱਥੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ ਆਂ ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ 30 ਨੌਜਵਾਨ ਨੇ ਇਸ ਸਮੇਂ ਜਿਹੜਾ ਇਹਨਾਂ ਤੇ ਇੱਕ ਝੂਠਾ ਜੋ ਮੁਕੱਦਮਾ ਪਾਇਆ ਹੋਇਆ 307 ਦਾ ਅਜਨਾਲਾ ਪੁਲਿਸ ਸਟੇਸ਼ਨ ਇਨਸੀਡੈਂਟ ਉਸ ਦੇ ਅਦੀਨ ਇੱਥੇ ਹਿਰਾਸਤ ਵਿੱਚ ਨੇ ਤੇ ਜਿਹੜੇ ਸਾਰੇ ਸਿੰਘ ਨੇ ਉਹ ਚੜ੍ਹਦੀ ਕਲਾ ਵਿੱਚ ਤੇ ਮੈਂ ਜੋ ਕੌਮ ਨੂੰ ਇਹ ਗੱਲ ਦੱਸਣੀ ਚਾਹਾਂਗਾ ਕਿ ਹੁਣ ਇਹਨਾਂ ਨੂੰ ਇੱਥੇ ਪੌਣੇ 2 ਸਾਲ ਹੋ ਚੁੱਕੇ ਨੇ ਤੇ ਹੁਣ ਜੋ ਸਰਕਾਰ ਦੀ ਬਦੀਕੀ ਤੋਂ ਤੰਗ ਆ ਕਰਕੇ ਅਸੀਂ ਹੁਣ ਜੋ ਮਾਨਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕਰਨ ਲੱਗੇ ਆ ਇਹ ਸਾਨੂੰ ਇਨਸਾਫ ਹੈ ਉਮੀਦ ਹੈ ਵੀ ਉੱਥੋਂ ਇਨਸਾਫ ਮਿਲੇ ਬਾਕੀ ਜਿਹੜੇ ਸਾਰੇ ਸਿੰਘ ਚੜਦੀ ਕਲਾ 'ਚ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ ਦੋਸਤੋ ਅੱਜ ਇੱਥੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ ਆਂ ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ 30 ਨੌਜਵਾਨ ਨੇ ਇਸ ਸਮੇਂ ਜਿਹੜਾ ਇਹਨਾਂ ਤੇ ਇੱਕ ਝੂਠਾ ਜੋ ਮੁਕੱਦਮਾ ਪਾਇਆ ਹੋਇਆ 307 ਦਾ ਅਜਨਾਲਾ ਪੁਲਿਸ ਸਟੇਸ਼ਨ ਇਨਸੀਡੈਂਟ ਉਸ ਦੇ ਅਦੀਨ ਇੱਥੇ ਹਿਰਾਸਤ ਵਿੱਚ ਨੇ ਤੇ ਜਿਹੜੇ ਸਾਰੇ ਸਿੰਘ ਨੇ ਉਹ ਚੜ੍ਹਦੀ ਕਲਾ ਵਿੱਚ ਤੇ ਮੈਂ ਜੋ ਕੌਮ ਨੂੰ ਇਹ ਗੱਲ ਦੱਸਣੀ ਚਾਹਾਂਗਾ ਕਿ ਹੁਣ ਇਹਨਾਂ ਨੂੰ ਇੱਥੇ ਪੌਣੇ 2 ਸਾਲ ਹੋ ਚੁੱਕੇ ਨੇ ਤੇ ਹੁਣ ਜੋ ਸਰਕਾਰ ਦੀ ਵਿਧੀਕੀ ਤੋਂ ਤੰਗ ਆ ਕਰਕੇ ਅਸੀਂ ਹੁਣ ਜੋ ਮਾਨਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕਰਨ ਲੱਗੇ ਆ ਇਹ ਸਾਨੂੰ ਇਨਸਾਫ ਹੈ ਉਮੀਦ ਹੈ ਵੀ ਉੱਥੋਂ ਇਨਸਾਫ ਮਿਲੇ ਬਾਕੀ ਜਿਹੜੇ ਸਾਰੇ ਸਿੰਘ ਚੜਦੀ ਕਲਾ 'ਚ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ ਦੋਸਤੋ ਅੱਜ ਇੱਥੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੀ ਆ ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ 30 ਨੌਜਵਾਨ ਨੇ ਇਸ ਸਮੇਂ ਜਿਹੜਾ ਇਹਨਾਂ ਤੇ ਇੱਕ ਝੂਠਾ ਜੋ ਮੁਕੱਦਮਾ ਪਾਇਆ ਹੋਇਆ 307 ਦਾ ਅਜਨਾਲਾ ਪੁਲਿਸ ਸਟੇਸ਼ਨ ਇਨਸੀਡੈਂਟ ਉਸਦੇ ਅਦੀਨ ਇੱਥੇ ਹਿਰਾਸਤ ਵਿੱਚ ਨੇ ਤੇ ਜਿਹੜੇ ਸਾਰੇ ਸਿੰਘ ਨੇ ਉਹ ਚੜ੍ਹਦੀ ਕਲਾ ਵਿੱਚ ਤੇ ਮੈਂ ਜੋ ਕੌਮ ਨੂੰ ਇਹ ਗੱਲ ਦੱਸਣੀ ਚਾਹਾਂਗਾ ਕਿ ਹੁਣ ਇਹਨਾਂ ਨੂੰ ਇੱਥੇ ਪੌਣੇ 2 ਸਾਲ ਹੋ ਚੁੱਕੇ ਨੇ ਤੇ ਹੁਣ ਜੋ ਸਰਕਾਰ ਦੀ ਵਿਧੀਕੀ ਤੋਂ ਤੰਗ ਆ ਕਰਕੇ ਅਸੀਂ ਹੁਣ ਜੋ ਮਾਨਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕਰਨ ਲੱਗੇ ਆ ਇਹ ਸਾਨੂੰ ਇਨਸਾਫ ਹੈ ਉਮੀਦ ਹੈ ਵੀ ਉੱਥੋਂ ਇਨਸਾਫ ਮਿਲੇ ਬਾਕੀ ਜਿਹੜੇ ਸਾਰੇ ਸਿੰਘ ਚੜਦੀ ਕਲਾ 'ਚ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ ਦੋਸਤੋ ਅੱਜ ਇੱਥੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੀ ਆ ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ 30 ਨੌਜਵਾਨ ਨੇ ਇਸ ਸਮੇਂ ਜਿਹੜਾ ਇਹਨਾਂ ਤੇ ਇੱਕ ਝੂਠਾ ਜੋ ਮੁਕਦਮਾ ਪਾਇਆ ਹੋਇਆ 307 ਦਾ ਅਜਨਾਲਾ ਪੁਲਿਸ ਸਟੇਸ਼ਨ ਇਨਸੀਡੈਂਟ ਉਸ ਦੇ ਅਧੀਨ ਇੱਥੇ ਹਿਰਾਸਤ ਵਿੱਚ ਨੇ ਤੇ ਜਿਹੜੇ ਸਾਰੇ ਸਿੰਘ ਨੇ ਉਹ ਚੜ੍ਹਦੀ ਕਲਾ ਵਿੱਚ ਤੇ ਮੈਂ ਜੋ ਕੌਮ ਨੂੰ ਇਹ ਗੱਲ ਦੱਸਣੀ ਚਾਹਾਂਗਾ ਕਿ ਹੁਣ ਇਹਨਾਂ ਨੂੰ ਇੱਥੇ ਪੌਣੇ 2 ਸਾਲ ਹੋ ਚੁੱਕੇ ਨੇ ਤੇ ਹੁਣ ਜੋ ਸਰਕਾਰ ਦੀ ਵਿਧੀਕੀ ਤੋਂ ਤੰਗ ਆ ਕਰਕੇ ਅਸੀਂ ਹੁਣ ਜੋ ਮਾਨਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕਰਨ ਲੱਗੇ ਆ ਇਹ ਸਾਨੂੰ ਇਨਸਾਫ ਹੈ ਉਮੀਦ ਹੈ ਵੀ ਉੱਥੋਂ ਇਨਸਾਫ ਮਿਲੇ ਬਾਕੀ ਜਿਹੜੇ ਸਾਰੇ ਸਿੰਘ ਚੜਦੀ ਕਲਾ 'ਚ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ ਦੋਸਤੋ ਅੱਜ ਇੱਥੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੀ ਆ ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ 30 ਨੌਜਵਾਨ ਨੇ ਇਸ ਸਮੇਂ ਜਿਹੜਾ ਇਹਨਾਂ ਤੇ ਇੱਕ ਝੂਠਾ ਜੋ ਮੁਕਦਮਾ ਪਾਇਆ ਹੋਇਆ 307 ਦਾ ਅਜਨਾਲਾ ਪੁਲਿਸ ਸਟੇਸ਼ਨ ਇਨਸੀਡੈਂਟ ਉਸ ਦੇ ਅਧੀਨ ਇੱਥੇ ਹਿਰਾਸਤ ਵਿੱਚ ਨੇ ਤੇ ਜਿਹੜੇ ਸਾਰੇ ਸਿੰਘ ਨੇ ਉਹ ਚੜ੍ਹਦੀ ਕਲਾ ਵਿੱਚ ਤੇ ਮੈਂ ਜੋ ਕੌਮ ਨੂੰ ਇਹ ਗੱਲ ਦੱਸਣੀ ਚਾਹਾਂਗਾ ਕਿ ਹੁਣ ਇਹਨਾਂ ਨੂੰ ਇੱਥੇ ਪੌਣੇ 2 ਸਾਲ ਹੋ ਚੁੱਕੇ ਨੇ ਤੇ ਹੁਣ ਜੋ ਸਰਕਾਰ ਦੀ ਵਿਧੀਕੀ ਤੋਂ ਤੰਗ ਆ ਕਰਕੇ ਅਸੀਂ ਹੁਣ ਜੋ ਮਾਨਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕਰਨ ਲੱਗੇ ਆ ਇਹ ਸਾਨੂੰ ਇਨਸਾਫ ਹੈ ਉਮੀਦ ਹੈ ਵੀ ਉੱਥੋਂ ਇਨਸਾਫ ਮਿਲੇ ਬਾਕੀ ਜਿਹੜੇ ਸਾਰੇ ਸਿੰਘ ਚੜਦੀ ਕਲਾ 'ਚ ਇਨੀਆਂ ਕੁ ਮੇਰੀਆਂ ਬੇਨਤੀਆਂ ਨੇ ਦੋਸਤੋ ਅੱਜ ਇੱਥੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੀ ਆ ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ 30 ਨੌਜਵਾਨ ਨੇ ਇਸ ਸਮੇਂ ਜਿਹੜਾ ਇਹਨਾਂ ਤੇ ਇੱਕ ਝੂਠਾ ਜੋ ਮੁਕਦਮਾ ਪਾਇਆ ਹੋਇਆ 307 ਦਾ ਅਜਨਾਲਾ ਪੁਲਿਸ ਸਟੇਸ਼ਨ ਇਨਸੀਡੈਂਟ ਉਸ ਦੇ ਅਧੀਨ ਇੱਥੇ ਹਿਰਾਸਤ ਵਿੱਚ ਨੇ ਤੇ ਜਿਹੜੇ ਸਾਰੇ ਸਿੰਘ ਨੇ ਉਹ ਚੜ੍ਹਦੀ ਕਲਾ ਵਿੱਚ ਤੇ ਮੈਂ ਜੋ ਕੌਮ ਨੂੰ ਇਹ ਗੱਲ ਦੱਸਣੀ ਚਾਹਾਂਗਾ ਕਿ ਹੁਣ ਇਹਨਾਂ ਨੂੰ ਇੱਥੇ ਪੌਣੇ 2 ਸਾਲ ਹੋ ਚੁੱਕੇ ਨੇ ਤੇ ਹੁਣ ਜੋ ਸਰਕਾਰ ਦੀ ਵਿਧੀਕੀ ਤੋਂ ਤੰਗ ਆ ਕਰਕੇ ਅਸੀਂ ਹੁਣ ਜੋ ਮਾਨਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕਰਨ ਲੱਗੇ ਆ ਇਹ ਸਾਨੂੰ ਇਨਸਾਫ ਹੈ ਉਮੀਦ ਹੈ ਵੀ ਉੱਥੋਂ ਇਨਸਾਫ ਮਿਲੇਗਾ ਬਾਕੀ ਜਿਹੜੇ ਸਾਰੇ ਸਿੰਘ ਚੜਦੀ ਕਲਾ 'ਚ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ ਦੋਸਤੋ ਅੱਜ ਇੱਥੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ ਆ ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ 30 ਨੌਜਵਾਨ ਨੇ ਇਸ ਸਮੇਂ ਜਿਹੜਾ ਇਹਨਾਂ ਤੇ ਇੱਕ ਝੂਠਾ ਜੋ ਮੁਕੱਦਮਾ ਪਾਇਆ ਹੋਇਆ 307 ਦਾ ਅਜਨਾਲਾ ਪੁਲਿਸ ਸਟੇਸ਼ਨ ਇਨਸੀਡੈਂਟ ਉਸਦੇ ਅਦੀਨ ਇੱਥੇ ਹਿਰਾਸਤ ਵਿੱਚ ਨੇ ਤੇ ਜਿਹੜੇ ਸਾਰੇ ਸਿੰਘ ਨੇ ਉਹ ਚੜ੍ਹਦੀ ਕਲਾ ਵਿੱਚ ਤੇ ਮੈਂ ਜੋ ਕੌਮ ਨੂੰ ਇਹ ਗੱਲ ਦੱਸੀ ਚਾਹਾਂਗਾ ਕਿ ਹੁਣ ਇਹਨਾਂ ਨੂੰ ਇੱਥੇ ਪੌਣੇ 2 ਸਾਲ ਹੋ ਚੁੱਕੇ ਨੇ ਤੇ ਹੁਣ ਜੋ ਸਰਕਾਰ ਦੀ ਵਿਧੀਕੀ ਤੋਂ ਤੰਗ ਆ ਕਰਕੇ ਅਸੀਂ ਹੁਣ ਜੋ ਮਾਨਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕਰਨ ਲੱਗੇ ਆ ਇਹ ਸਾਨੂੰ ਇਨਸਾਫ ਹੈ ਉਮੀਦ ਹੈ ਵੀ ਉੱਥੋਂ ਇਨਸਾਫ ਮਿਲੇ ਬਾਕੀ ਜਿਹੜੇ ਸਾਰੇ ਸਿੰਘ ਚੜਦੀ ਕਲਾ 'ਚ ਇਨੀਆਂ ਕੁ ਮੇਰੀਆਂ ਬੇਨਤੀਆਂ ਨੇ ਦੋਸਤੋ ਅੱਜ ਇੱਥੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ ਆ ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ 30 ਨੌਜਵਾਨ ਨੇ ਇਸ ਸਮੇਂ ਜਿਹੜਾ ਇਹਨਾਂ ਤੇ ਇੱਕ ਝੂਠਾ ਜੋ ਮੁਕੱਦਮਾ ਪਾਇਆ ਹੋਇਆ 307 ਦਾ ਅਜਨਾਲਾ ਪੁਲਿਸ ਸਟੇਸ਼ਨ ਇਨਸੀਡੈਂਟ ਉਸ ਦਿਨ ਇੱਥੇ ਹਿਰਾਸਤ ਵਿੱਚ ਨੇ ਤੇ ਜਿਹੜੇ ਸਾਰੇ ਸਿੰਘ ਨੇ ਉਹ ਚੜ੍ਹਦੀ ਕਲਾ ਵਿੱਚ ਤੇ ਮੈਂ ਜੋ ਕੌਮ ਨੂੰ ਇਹ ਗੱਲ ਦੱਸੀ ਚਾਹਾਂਗਾ ਕਿ ਹੁਣ ਇਹਨਾਂ ਨੂੰ ਇੱਥੇ ਪੌਣੇ 2 ਸਾਲ ਹੋ ਚੁੱਕੇ ਨੇ ਤੇ ਹੁਣ ਜੋ ਸਰਕਾਰ ਦੀ ਵਿਧੀਕੀ ਤੋਂ ਤੰਗ ਆ ਕਰਕੇ ਅਸੀਂ ਹੁਣ ਜੋ ਮਾਨਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕਰਨ ਲੱਗੇ ਆ ਇਹ ਸਾਨੂੰ ਇਨਸਾਫ ਹੈ ਉਮੀਦ ਹੈ ਕਿ ਉੱਥੋਂ ਇਨਸਾਫ ਮਿਲੇ ਬਾਕੀ ਜਿਹੜੇ ਸਾਰੇ ਸਿੰਘ ਚੜਦੀ ਕਲਾ 'ਚ ਇਨੀਆਂ ਕੁ ਮੇਰੀਆਂ ਬੇਨਤੀਆਂ ਨੇ ਦੋਸਤੋ ਅੱਜ ਇੱਥੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ ਆ ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ 30 ਨੌਜਵਾਨ ਨੇ ਇਸ ਸਮੇਂ ਜਿਹੜਾ ਇਹਨਾਂ ਤੇ ਇੱਕ ਝੂਠਾ ਜੋ ਮੁਕੱਦਮਾ ਪਾਇਆ ਹੋਇਆ 307 ਦਾ ਅਜਨਾਲਾ ਪੁਲਿਸ ਸਟੇਸ਼ਨ ਇਨਸੀਡੈਂਟ ਉਸਦੇ ਅਦੀਨ ਇੱਥੇ ਹਿਰਾਸਤ ਵਿੱਚ ਨੇ ਤੇ ਜਿਹੜੇ ਸਾਰੇ ਸਿੰਘ ਨੇ ਉਹ ਚੜ੍ਹਦੀ ਕਲਾ ਵਿੱਚ ਤੇ ਮੈਂ ਜੋ ਕੌਮ ਨੂੰ ਇਹ ਗੱਲ ਦੱਸੀ ਚਾਹਾਂਗਾ ਕਿ ਹੁਣ ਇਹਨਾਂ ਨੂੰ ਇੱਥੇ ਪੌਣੇ 2 ਸਾਲ ਹੋ ਚੁੱਕੇ ਨੇ ਤੇ ਹੁਣ ਜੋ ਸਰਕਾਰ ਦੀ ਵਿਧੀਕੀ ਤੋਂ ਤੰਗ ਆ ਕਰਕੇ ਅਸੀਂ ਹੁਣ ਜੋ ਮਾਨਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕਰਨ ਲੱਗੇ ਆ ਇਹ ਸਾਨੂੰ ਇਨਸਾਫ ਹੈ ਉਮੀਦ ਹੈ ਵੀ ਉੱਥੋਂ ਇਨਸਾਫ ਮਿਲੇ ਬਾਕੀ ਜਿਹੜੇ ਸਾਰੇ ਸਿੰਘ ਚੜਦੀ ਕਲਾ 'ਚ ਇਨੀਆਂ ਕੁ ਮੇਰੀਆਂ ਬੇਨਤੀਆਂ ਨੇ ਦੋਸਤੋ ਅੱਜ ਇੱਥੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ ਆਂ ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ 30 ਨੌਜਵਾਨ ਨੇ ਇਸ ਸਮੇਂ ਜਿਹੜਾ ਇਹਨਾਂ ਤੇ ਇੱਕ ਝੂਠਾ ਜੋ ਮੁਕਦਮਾ ਪਾਇਆ ਹੋਇਆ 307 ਦਾ ਅਜਨਾਲਾ ਪੁਲਿਸ ਸਟੇਸ਼ਨ ਇਨਸੀਡੈਂਟ ਉਸ ਦੇ ਅਧੀਨ ਇੱਥੇ ਹਿਰਾਸਤ ਵਿੱਚ ਨੇ ਤੇ ਜਿਹੜੇ ਸਾਰੇ ਸਿੰਘ ਨੇ ਉਹ ਚੜ੍ਹਦੀ ਕਲਾ ਵਿੱਚ ਤੇ ਮੈਂ ਜੋ ਕੌਮ ਨੂੰ ਇਹ ਗੱਲ ਦੱਸੀ ਚਾਹਾਂਗਾ ਕਿ ਹੁਣ ਇਹਨਾਂ ਨੂੰ ਇੱਥੇ ਪੌਣੇ 2 ਸਾਲ ਹੋ ਚੁੱਕੇ ਨੇ ਤੇ ਹੁਣ ਜੋ ਸਰਕਾਰ ਦੀ ਵਿਧੀਗੀ ਤੋਂ ਤੰਗ ਆ ਕਰਕੇ ਅਸੀਂ ਹੁਣ ਜੋ ਮਾਨਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕਰਨ ਲੱਗੇ ਆ ਇਹ ਸਾਨੂੰ ਇਨਸਾਫ ਹੈ ਉਮੀਦ ਹੈ ਵੀ ਉੱਥੋਂ ਇਨਸਾਫ ਮਿਲੇਗਾ ਬਾਕੀ ਜਿਹੜੇ ਸਾਰੇ ਸਿੰਘ ਚੜਦੀ ਕਲਾ 'ਚ ਇਨੀਆਂ ਕੁ ਮੇਰੀਆਂ ਬੇਨਤੀਆਂ ਨੇ ਦੋਸਤੋ ਅੱਜ ਇੱਥੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੀ ਆ ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ 30 ਨੌਜਵਾਨ ਨੇ ਇਸ ਸਮੇਂ ਜਿਹੜਾ ਇਹਨਾਂ ਤੇ ਇੱਕ ਝੂਠਾ ਜੋ ਮੁਕਦਮਾ ਪਾਇਆ ਹੋਇਆ 307 ਦਾ ਅਜਨਾਲਾ ਪੁਲਿਸ ਸਟੇਸ਼ਨ ਇਨਸੀਡੈਂਟ ਉਸ ਦੇ ਅਧੀਨ ਇੱਥੇ ਹਿਰਾਸਤ ਵਿੱਚ ਨੇ ਤੇ ਜਿਹੜੇ ਸਾਰੇ ਸਿੰਘ ਨੇ ਉਹ ਚੜ੍ਹਦੀ ਕਲਾ ਵਿੱਚ ਤੇ ਮੈਂ ਜੋ ਕੌਮ ਨੂੰ ਇਹ ਗੱਲ ਦੱਸੀ ਚਾਹਾਂਗਾ ਕਿ ਹੁਣ ਇਹਨਾਂ ਨੂੰ ਇੱਥੇ ਪੌਣੇ 2 ਸਾਲ ਹੋ ਚੁੱਕੇ ਨੇ ਤੇ ਹੁਣ ਜੋ ਸਰਕਾਰ ਦੀ ਵਿਧੀਗੀ ਤੋਂ ਤੰਗ ਆ ਕਰਕੇ ਅਸੀਂ ਹੁਣ ਜੋ ਮਾਨਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕਰਨ ਲੱਗੇ ਆ ਇਹ ਸਾਨੂੰ ਇਨਸਾਫ ਹੈ ਉਮੀਦ ਹੈ ਵੀ ਉੱਥੋਂ ਇਨਸਾਫ ਮਿਲੇ ਬਾਕੀ ਜਿਹੜੇ ਸਾਰੇ ਸਿੰਘ ਚੜਦੀ ਕਲਾ